ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਹਾਡੇ ਵਾਸਤੇ ਅੱਜ ਦੋ ਟੌਪ ਦੀਆਂ HF ਗਾਵਾਂ ਲੈ ਕੇ ਆਏ ਹਾਂ। ਪਹਿਲੇ ਸੂਏ ਦੁੱਧ ਦਾ ਰਿਕਾਰਡ ਜੇ ਗੱਲ ਕਰੀਏ, 27 ਲੀਟਰ ਬਾਈ ਕਹਿੰਦੇ ਚਵਾਏ ਤੇ ਦੂਜੇ ਸੂਏ ਸੂਣਾ ਬਾਈ ਕਹਿੰਦੇ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਮੁੱਲ ਬਾਈ 1,05,000 ਰੁਪਏ ਕਰਦਾ, ਪਿੰਡ ਲਾਲਹਾਂਦੀ, ਜ਼ਿਲ੍ਹਾ ਮੋਗਾ। ਤੁਸੀਂ ਬਾਈ ਨਾਲ ਜਾਣਕਾਰੀ ਲੈ ਸਕਦੇ ਹੋ ਬਾਈ ਤੋਂ। ਹਵਾਨਾ ਬਹੁਤ ਸੋਹਣਾ ਲੱਗਿਆ ਤੇ ਬਾਕੀ ਬਹੁਤ ਸਾਊ ਸੀਲ ਗਾਂ। 27 ਲੀਟਰ ਬਾਈ ਕਹਿੰਦੇ ਚਵਾਇਆ ਨੇ, ਰਿਕਾਰਡ ਆ ਸਾਡੇ ਕੋਲ ਬਾਈ ਕਹਿੰਦੇ। ਤਾਂ ਦੂਜੇ ਸੂਏ ਹੁਣ ਸੂਣਾ, ਕੋਈ ਦਿਨ ਬਾਕੀ ਆ। ਦੂਜੇ ਨੰਬਰ ਤੇ ਲੈ ਕੇ ਆਏ ਗਾਂ। ਇਹਨੇ ਦੂਜੇ ਸੂਏ ਦੁੱਧ ਚਵਾਇਆ ਦੋਸਤੋ 28 ਲੀਟਰ ਤੇ ਤੀਜੇ ਸੂਏ ਹੁਣ ਸੂਣਾ, ਕੋਈ ਦਿਨ ਬਾਕੀ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ। ਮੁੱਲ ਬਾਈ 70,000 ਰੁਪਏ ਕਰਦੇ ਆ, ਪਿੰਡ ਬਾਈ ਦਾ ਲਾਲਹਾਂਦੀ, ਜ਼ਿਲ੍ਹਾ ਮੋਗਾ। ਤੇ ਬਾਈ ਕੋਲੇ ਇਹ ਦੋਵੇਂ ਗਾਈਆਂ ਇਸ ਟਾਈਮ ਮੌਜੂਦ ਆ, ਘਰੇ ਖੜੀਆਂ। ਤੁਸੀਂ ਬਾਈ ਤੋਂ ਵੀਡੀਓ ਫੋਟੋ ਮੰਗਾ ਸਕਦੇ ਹੋ, ਜਾਣਕਾਰੀ ਬਾਈ ਤੋਂ ਗਾਂ ਬਾਰੇ ਲੈ ਸਕਦੇ ਹੋ। ਤੇ ਬਾਕੀ ਤੁਸੀਂ ਹਵਾਨਾ ਚੈੱਕ ਕਰੋ ਗਾਂ, ਬਹੁਤ ਸੋਹਣਾ ਹਵਾਨਾ ਲੱਗਿਆ। ਵੀਡੀਓ ਸ਼ੇਅਰ ਕਰਿਓ, ਧੰਨਵਾਦ ਜੀ।